ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ। ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਨੂੰ ਸਾਰਿਆਂ ਨੇ ਹੀ ਗੁੱਗਾ ਯਾਰ ਪੀਰ ਦਰਬਾਰ ਪੰਜ ਪੀਰ ਵਿਖੇ ਗੁੱਗਾ ਯਾਰ ਪੀਰ ਜੀ ਦਾ ਇਹ ਪਵਿੱਤਰ ਦਿਨ, ਪਵਿੱਤਰ ਮੇਲਾ ਮਨਾਇਆ ਗਿਆ। ਸੋ ਦਰਬਾਰ ਦੇ ਸਮੂਹ ਮੰਡਲ ਵੱਲੋਂ ਸਮੂਹ ਨਗਰ ਨਿਵਾਸੀਆਂ ਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀਆਂ ਸੰਗਤਾਂ ਦਾ, ਭੈਣਾਂ ਭਰਾਵਾਂ ਦਾ, ਮਾਤਾਵਾਂ ਦਾ, ਛੋਟੇ ਬੱਚਿਆਂ ਦਾ, ਵੱਡਿਆਂ ਵੀਰਾਂ ਦਾ, ਸੋ ਸਾਰਿਆਂ ਦਾ ਹੀ ਦਰਬਾਰ ਪੰਜ ਪੀਰ ਗੁੱਗਾ ਯਾਰ ਪੀਰ ਜੀ ਦੇ ਸਮੂਹ ਮੰਡਲ ਵੱਲੋਂ ਬਹੁਤ ਬਹੁਤ ਧੰਨਵਾਦ। ਸੋ ਸਾਰਿਆਂ ਨੂੰ ਦੁਬਾਰਾ ਫੇਰ ਇਹਨਾਂ ਦੋਹਾਂ ਦਿਨਾਂ ਦੇ ਪਵਿੱਤਰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਹੀ ਤਰ੍ਹਾਂ ਸਾਰਿਆਂ ਨੇ ਰਲ ਮਿਲ ਕੇ ਭਾਈਚਾਰੇ ਨੂੰ ਬਣਾਈ ਰੱਖਣਾ ਔਰ ਭਾਈਚਾਰੇ ਦੇ ਵਿੱਚ ਰਹਿ ਕੇ ਸਮੂਹ ਸੰਗਤਾਂ ਇੱਕ ਦੂਸਰੇ ਦਾ ਸਹਿਯੋਗ ਕਰਨ। ਜਿਵੇਂ ਇਸ ਮੇਲੇ ਦੇ ਉੱਪਰ ਸਾਨੂੰ ਮਹਿਸੂਸ ਹੋਇਆ ਹੈ ਕਿ ਜਿਵੇਂ ਸਤਿਗੁਰੂ ਰਵਿਦਾਸ ਮਹਾਰਾਜ ਨੇ ਬੇਗਮਪੁਰ ਦੀ ਗੱਲ ਕੀਤੀ ਸੀ ਕਿ ਜਿੱਥੇ ਕੋਈ ਦੁੱਖ ਸੁੱਖ ਦੁੱਖ ਨਾ ਹੋਵੇ, ਜਿੱਥੇ ਕੋਈ ਜਾਤ ਪਾਤ ਨਾ ਹੋਵੇ, ਜਿੱਥੇ ਕੋਈ ਊਚ ਨੀਚ ਦਾ ਫਰਕ ਨਾ ਦਿਸੇ, ਜਿੱਥੇ ਸਭ ਇੱਕ ਹੀ ਹੋਣ, ਇਹੋ ਜਿਹਾ ਮੈਨੂੰ ਬੇਗਮਪੁਰਾ ਚਾਹੀਦਾ ਹੈ। ਸੋ ਸਾਨੂੰ ਮਹਿਸੂਸ ਹੋਇਆ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੇ ਉਚਾਰਨ ਕੀਤਾ ਬੇਗਮਪੁਰਾ, ਜੋ ਪਿੰਡ ਚਹੇੜੂ ਨੂੰ ਅਸੀਂ ਬੇਗਮਪੁਰਾ ਵੀ ਕਹਿ ਦਈਏ ਤਾਂ ਕੋਈ ਅਤਕਥਨੀ ਨਹੀਂ ਹੋਵੇਗੀ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ 'ਚ ਵੀ ਪ੍ਰਣਾਮ ਕਰਦੇ ਹਾਂ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ।